ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਚੌਥਾ ਪਰਮਾਣੂ ਦੀ ਬਣਤਰ, ਤੇ ਇਸ ਅਧਿਆਇ ਨੂੰ ਸਮਝਣ ਲਈ ਸੋਚੋ ਅਤੇ ਉੱਤਰ ਦਿਓ ਦੀ ਲੜੀ ਜੋ ਸ਼ੁਰੂ ਕੀਤੀ ਗਈ ਹੈ, ਉਸ ਲੜੀ ਤਹਿਤ ਅਗਲੇ ਤਿੰਨ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਅਤੇ ਗਣਿਤ ਦੀਆਂ ਲੋੜਾਂ ਵੀ ਇਸੇ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ, ਪਲੇਲਿਸਟ 'ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਅਤੇ ਤੁਹਾਨੂੰ ਉੱਥੇ ਮਿਲਣਗੀਆਂ ਤਿੰਨ ਅੰਗਰੇਜ਼ੀ ਦੀਆਂ ਪਲੇਲਿਸਟਾਂ, 9th English MCB, 9th English literature, 9th grammar, ਤੇ ਨਾਲ ਹੀ ਗਣਿਤ ਦੀਆਂ ਚਾਰ ਮਿਲਣਗੀਆਂ। ਪੰਜਵੀਂ ਇੰਗਲਿਸ਼ ਮੀਡੀਅਮ ਵਿੱਚ ਵੀ ਹੈਗੀ ਹੈ 9th math notes, ਫਿਰ ਨਵੀਂ ਨੌਵੀਂ ਗਣਿਤ ਤੇ PSEB 9th maths English medium ਵਿੱਚ, ਫਿਰ ਗਣਿਤ ਦੇ ਸਿਧਾਂਤ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਅਗਲੇ ਕੁਐਸਚਨਸ। ਸੋ 15ਵਾਂ ਸਵਾਲ ਹੈ ਨਿਊਟ੍ਰੋਨ, ਜਿਹਨੂੰ ਅੰਗਰੇਜ਼ੀ 'ਚ ਇੱਦਾਂ ਲਿਖਦੇ ਹਾਂ, ਬਾਰੇ ਸੰਖੇਪ ਜਾਣਕਾਰੀ ਦਿਓ। ਨਿਊਟ੍ਰੋਨ ਪਰਮਾਣੂ ਦਾ ਇੱਕ ਹੋਰ ਨਿੱਕੜਾ ਕਣ, ਸਬ ਐਟੋਮਿਕ ਪਾਰਟੀਕਲ ਹੈ, ਜਿਸ ਦੀ ਖੋਜ ਜੇ ਚੈਡਵਿਕ ਅੰਗਰੇਜ਼ ਨੇ 1932 ਵਿੱਚ ਕੀਤੀ। ਠੀਕ ਹੈ ਜੀ। ਇਸ ਚਾਰਜ ਰਹਿਤ ਨਿਊਟਰਲ, ਹੁਣ ਬੱਚੇ ਚਾਰਜ ਰਹਿਤ ਭਾਵ ਇੱਥੇ ਕੋਈ ਚਾਰਜ ਨਹੀਂ ਹੁੰਦਾ, ਭਾਵ ਬਿਜਲਈ ਤੌਰ ਤੇ ਉਦਾਸੀਨ ਹੁੰਦਾ ਹੈ। ਇਲੈਕਟ੍ਰੋਨ ਤੇ ਚਾਰਜ ਹੁੰਦਾ ਹੈ -1, -1, ਪ੍ਰੋਟੋਨ ਤੇ ਚਾਰਜ ਹੁੰਦਾ ਹੈ +1, ਧਨ 1। ਠੀਕ ਹੈ, ਇਹ ਤੇ ਚਾਰਜ ਕੋਈ ਨਹੀਂ ਹੁੰਦਾ, ਇਹ ਨਿਊਟਰਲ ਹੈਗਾ। ਠੀਕ ਹੈ, ਨਿਊਟਰੋਨ, ਇਹ ਸ਼ਬਦ ਨਿਊਟਰੋਨ ਨਿਊਟਰਲ ਤੋਂ ਹੀ ਨਿਕਲਿਆ ਹੈ, ਭਾਵ ਨਿਊਟਰਲ ਚਾਰਜ, ਉਧਰੋਂ ਸ਼ਬਦ ਨਿਕਲਿਆ ਨਿਊਟਰਲ, ਇਹ ਨਿਊਟਰੋਨ। ਠੀਕ ਹੈ, ਇਹ ਚਾਰਜ ਰਹਿਤ ਕਣ ਦਾ ਪੁੰਜ ਤਕਰੀਬਨ ਪ੍ਰੋਟੋਨ ਦੇ ਪੁੰਜ ਦੇ ਬਰਾਬਰ ਹੁੰਦਾ ਹੈ, ਤਕਰੀਬਨ। ਮਤਲਬ ਜੇ ਤੁਸੀਂ ਬੜੀ ਐਕੂਰੇਸੀ ਵਿੱਚ ਜਾਓ ਫਿਰ ਨਿਊਟਰੋਨ ਪ੍ਰੋਟੋਨ ਤੋਂ ਥੋੜ੍ਹਾ ਭਾਰਾ ਹੁੰਦਾ, ਪਰ ਉਹ ਬੱਚੇ ਤੁਹਾਡੇ ਸਿਲੇਬਸ ਦੇ ਹਿਸਾਬ ਨਾਲ ਨਹੀਂ ਹੈਗਾ, ਉਹ ਵੱਡੀਆਂ ਕਲਾਸਾਂ ਵਿੱਚ ਹੈਗਾ। ਸੋ ਨਿਊਟਰੋਨ ਤੇ ਪ੍ਰੋਟੋਨ ਦਾ ਭਾਰ ਤਕਰੀਬਨ ਤਕਰੀਬਨ ਇੱਕੋ ਹੀ ਹੁੰਦਾ ਹੈ। ਠੀਕ ਹੈ, ਹਾਈਡਰੋਜਨ ਦੇ ਪਰਮਾਣੂ ਤੋਂ ਇਲਾਵਾ ਇਹ ਹਰੇਕ ਤੱਤ ਦੇ ਪਰਮਾਣੂ ਦੇ ਨਾਭਿਕ ਨਿਊਕਲੀਅਸ ਵਿੱਚ ਹੁੰਦੇ ਹਨ। ਠੀਕ ਹੈ ਬੱਚਿਓ, ਇਹ ਗੱਲ ਦਾ ਖਿਆਲ ਰੱਖਣਾ ਹੈ, ਹਾਈਡਰੋਜਨ ਦੇ ਪਰਮਾਣੂ ਦੇ ਵਿੱਚ ਨਿਊਟਰੋਨ ਹੈ ਨਹੀਂ ਹੁੰਦਾ। ਠੀਕ ਹੈ, ਸੋ ਉਹਦੇ ਵੀ ਵੱਖ-ਵੱਖ ਕਿਸਮਾਂ ਨੇ, ਅੱਗੇ ਤੁਸੀਂ ਪੜ੍ਹੋਗੇ ਹਾਈਡਰੋਜਨ ਦੇ ਆਈਸੋਟੋਪ ਹੁੰਦੇ ਨੇ। ਇੱਕ ਜਿਹੜਾ ਆਈਸੋਟੋਪ ਹੈਗਾ ਇਹ ਪ੍ਰੋਟੀਅਮ, ਉਹਦੇ ਵਿੱਚ ਹੈ ਨਿਊਟਰੋਨ ਨਹੀਂ ਹੁੰਦਾ, ਜਿਹੜੇ ਦੂਜੇ ਆਈਸੋਟੋਪ ਹੁੰਦੇ ਨੇ ਉਹਦੇ 'ਚ ਹੁੰਦਾ। ਪਰ ਤੁਸੀਂ ਹਾਲੇ ਇੰਨਾ ਕੁ ਯਾਦ ਰੱਖ ਲਓ ਕਿ ਹਾਈਡਰੋਜਨ ਦਾ ਜਿਹੜਾ ਸਭ ਤੋਂ ਪ੍ਰਚਲਨ ਵਿੱਚ ਆਮ ਤੌਰ 'ਤੇ ਕੁਦਰਤ ਵਿੱਚ ਜਿਹੜਾ ਸਾਡੇ ਕੋਲ ਆਈਸੋਟੋਪ ਅਵੇਲੇਬਲ ਹੈਗਾ, ਉਪਲਬਧ ਹੈਗਾ, ਉਹਦੇ ਵਿੱਚ ਨਿਊਟਰੋਨ ਉਹਦੇ ਨਿਊਕਲੀਅਸ ਵਿੱਚ ਨਹੀਂ ਹੁੰਦਾ। ਬਾਕੀ ਹਰੇਕ ਤੱਤ ਦੇ ਪਰਮਾਣੂ ਦੇ ਨਾਭਿਕ ਵਿੱਚ, ਨਿਊਕਲੀਅਸ ਵਿੱਚ ਹੈ ਨਿਊਟਰੋਨ ਹੁੰਦੇ ਨੇ। ਠੀਕ ਹੈ, ਸੋ ਆਮ ਤੌਰ 'ਤੇ ਇਸ ਨੂੰ ਐਨ ਨਾਲ, ਜਿੱਦਾਂ ਇਲੈਕਟ੍ਰੋਨ ਨੂੰ ਈ ਦੀ ਘਾਤ ਮਾਈਨਸ ਤੇ ਪ੍ਰੋਟੋਨ ਨੂੰ P ਦੀ ਘਾਤ ਪਲੱਸ ਦੇ ਨਾਲ ਦਰਸਾਇਆ ਜਾਂਦਾ ਹੈ। ਆਮ ਤੌਰ ਤੇ ਇਸ ਨੂੰ N ਦੇ ਉੱਤੇ, ਇੱਥੇ ਕੋਈ ਪਲੱਸ ਮਾਈਨਸ ਨਹੀਂ ਹੁੰਦਾ, ਨਾਲ ਦਰਸਾਇਆ ਜਾਂਦਾ ਹੈ। ਹੁਣ ਬੱਚਿਓ, ਕਿਉਂਕਿ ਇਲੈਕਟ੍ਰੋਨ ਦਾ ਪੁੰਜ ਨਾ ਮਾਤਰ ਹੁੰਦਾ ਹੈ, ਇਸ ਲਈ ਪਰਮਾਣੂ ਦੇ ਪੁੰਜ ਨੂੰ ਨਾਭਿਕ ਦੇ ਪੁੰਜ, ਭਾਵ ਪ੍ਰੋਟੋਨ ਅਤੇ ਨਿਊਟ੍ਰੋਨ ਦੇ ਪੁੰਜਾਂ ਦਾ ਜੋੜ ਵਜੋਂ ਲਿਆ ਜਾਂਦਾ ਹੈ। ਹੁਣ ਬੱਚਿਓ, ਪਰਮਾਣੂ ਦੇ ਕੇਂਦਰ ਵਿੱਚ ਬਹੁਤ ਛੋਟੇ ਆਕਾਰ ਦਾ, 1 ਲੱਖ ਗੁਣਾ ਛੋਟਾ, ਅਸੀਂ ਪੜ੍ਹ ਚੁੱਕੇ ਹਾਂ, ਨਾਭਿਕ ਹੁੰਦਾ, ਨਿਊਕਲੀਅਸ ਹੁੰਦਾ। ਨਿਊਕਲੀਅਸ ਦੇ ਵਿੱਚ, ਨਾਭਿਕ ਦੇ ਵਿੱਚ ਹੀ ਪ੍ਰੋਟੋਨ ਹੁੰਦੇ ਨੇ, ਉਹ 'ਚ ਹੀ ਨਿਊਟ੍ਰੋਨ ਹੁੰਦੇ ਨੇ ਤੇ ਦੋਨਾਂ ਦਾ ਭਾਰ ਤਕਰੀਬਨ ਇੱਕੋ ਜਿਹਾ ਹੁੰਦਾ। ਇਲੈਕਟ੍ਰੋਨ ਉਹਦੇ ਆਲੇ ਦੁਆਲੇ ਆਰਬਿਟਾਂ ਵਿੱਚ ਗੇੜੇ ਲਾਉਂਦੇ ਨੇ ਤੇ ਇਲੈਕਟ੍ਰੋਨ ਦਾ ਭਾਰ ਜਿਹੜਾ ਹੈ ਉਹ ਨਾਮਾਤਰ ਹੁੰਦਾ ਹੈ, ਭਾਵ ਪਰਮਾਣੂ ਦਾ ਭਾਰ ਅਸਲ ਵਿੱਚ ਪ੍ਰੋਟੋਨ ਤੇ ਨਿਊਟ੍ਰੋਨ ਦਾ ਭਾਰ ਹੀ ਹੁੰਦਾ ਹੈ। ਤੇ ਪ੍ਰੋਟੋਨ ਔਰ ਨਿਊਟ੍ਰੋਨ ਕਿੱਥੇ ਹੁੰਦੇ ਨੇ? ਨਾਭਿਕ ਵਿੱਚ ਹੁੰਦੇ ਨੇ, ਨਿਊਕਲੀਅਸ ਵਿੱਚ ਹੁੰਦੇ ਨੇ। ਸੋ ਪਰਮਾਣੂ ਦਾ ਭਾਰ ਅਸਲ ਵਿੱਚ ਨਿਊਕਲੀਅਸ ਦਾ ਭਾਰ ਹੀ ਹੁੰਦਾ ਹੈ। ਕਿਉਂ? ਕਿਉਂਕਿ ਜਿਹੜੇ ਇਲੈਕਟ੍ਰੋਨ ਬਾਹਰ ਗੇੜੇ ਲਾ ਰਹੇ ਨੇ ਉਹਦੇ ਆਲੇ ਦੁਆਲੇ, ਉਹਨਾਂ ਦਾ ਭਾਰ, ਉਹਨਾਂ ਦਾ ਪੁੰਜ ਨਾਮਾਤਰ ਹੁੰਦਾ ਹੈ, ਸੋ ਉਹਨੂੰ ਹਿਸਾਬ ਵਿੱਚ ਨਹੀਂ ਰੱਖਿਆ ਜਾਂਦਾ। ਸੋ ਇਹ ਮੈਂ ਇੱਥੇ ਬੜੇ ਸਪਸ਼ਟ ਵਿੱਚ ਲਿਖ ਦਿੱਤਾ ਹੈ, ਕਿਉਂਕਿ ਇਲੈਕਟ੍ਰੋਨ ਦਾ ਪੁੰਜ ਨਾਮਾਤਰ ਹੁੰਦਾ ਹੈ, ਇਸ ਲਈ ਪਰਮਾਣੂ ਦੇ ਪੁੰਜ ਨੂੰ ਨਾਭਿਕ ਦੇ ਪੁੰਜ, ਭਾਵ ਪ੍ਰੋਟੋਨ ਅਤੇ ਨਿਊਟ੍ਰੋਨ ਦੇ ਪੁੰਜਾਂ ਦਾ ਜੋੜ ਵਜੋਂ ਲਿਆ ਜਾਂਦਾ ਹੈ। ਬੜੀ ਮਹੱਤਵਪੂਰਨ ਗੱਲ ਹੈ, ਇਹਨੂੰ ਧਿਆਨ ਨਾਲ ਤੁਸੀਂ ਚੰਗੀ ਤਰ੍ਹਾਂ ਸੁਣ ਕੇ ਸਮਝ ਲੈਣੀ ਹੈ। ਮੈਂ ਬੜੇ ਵਿਸਤਾਰ ਦੇ ਨਾਲ ਤੁਹਾਨੂੰ ਇਹਦੀ ਵਿਆਖਿਆ ਕਰ ਦਿੱਤੀ ਹੈ। ਅਗਲਾ ਦੇਖੀਏ, ਵੱਖ-ਵੱਖ ਸ਼ੈੱਲਾਂ ਜਾਂ ਆਰਬਿਟਾਂ ਵਿੱਚ ਇਲੈਕਟ੍ਰੋਨਾਂ ਦੀ ਵੰਡ ਬਾਰੇ ਲਿਖੋ, ਕਿਵੇਂ ਵੰਡੇ ਜਾਂਦੇ ਨੇ। ਠੀਕ ਹੈ, ਵੱਖ-ਵੱਖ ਆਰਬਿਟਾਂ ਵਿੱਚ ਇਲੈਕਟ੍ਰਾਨਾਂ ਦੀ ਵੰਡ ਹੇਠ ਲਿਖੇ ਨਿਯਮਾਂ ਮੁਤਾਬਕ ਹੁੰਦੀ ਹੈ। ਤਿੰਨ ਨਿਯਮ ਨੇ ਇਹਦੇ। ਪਹਿਲਾ ਨਿਯਮ ਕੀ ਹੈ? ਕਿਸੇ ਵੀ ਆਰਬਿਟ ਵਿੱਚ ਇਲੈਕਟ੍ਰਾਨਾਂ ਦੀ ਗਿਣਤੀ ਵੱਧ ਤੋਂ ਵੱਧ 2n ਦੀ ਘਾਤ 2, 2n ਵਰਗ ਹੋ ਸਕਦੀ ਹੈ, ਜਿੱਥੇ n orbit ਦੀ ਸੰਖਿਆ ਜਾਂ ਊਰਜਾ ਪੱਧਰ ਹੈ। ਬੜਾ ਸੌਖਾ ਬੱਚਿਓ ਇਹਦੇ। ਸੋ ਵੱਖ-ਵੱਖ ਸ਼ੈੱਲਾਂ ਵਿੱਚ ਇਲੈਕਟ੍ਰੋਨਾਂ ਦੀ ਗਿਣਤੀ ਇਸ ਤਰ੍ਹਾਂ ਹੋਵੇਗੀ। ਪਹਿਲਾ ਆਰਬਿਟ ਜਾਂ ਕੇ ਸ਼ੈੱਲ ਜਿਹਨੂੰ ਕਹਿ ਦਿੰਦੇ ਆ, ਸੋ n 1 ਹੋ ਗਿਆ, 2 ਗੁਣਾ 1 ਦਾ ਵਰਗ, 1 ਦਾ ਵਰਗ 1 ਹੁੰਦਾ, 2 ਗੁਣਾ 1 1 ਬਰਾਬਰ 2। ਸੋ ਪਹਿਲੇ ਆਰਬਿਟ ਵਿੱਚ ਵੱਧ ਤੋਂ ਵੱਧ 2 ਇਲੈਕਟ੍ਰੋਨ ਆ ਸਕਦੇ ਨੇ। ਦੂਜਾ ਆਰਬਿਟ ਐਲ ਸ਼ੈੱਲ ਜਿਹਨੂੰ ਕਹਿੰਦੇ ਆ, ਪਹਿਲਾ, ਦੂਜਾ, ਤੀਜਾ, ਚੌਥਾ ਤੇ K L M N। ਇਹ ਗੱਲ ਪਹਿਲੇ ਮੈਂ ਪਿਛਲੇ ਵੀਡੀਓ ਸਮਝਾਈ ਹੈ। ਸੋ 2 ਗੁਣਾ 2 ਦਾ ਵਰਗ, 2 ਦਾ ਵਰਗ 4 ਹੁੰਦਾ, ਸੋ 2 ਗੁਣਾ 4 ਬਰਾਬਰ 8। ਦੂਜੇ ਆਰਬਿਟ ਵਿੱਚ ਵੱਧ ਤੋਂ ਵੱਧ 8 ਆ ਸਕਦੇ ਨੇ। ਤੀਜਾ ਆਰਬਿਟ ਜਾਂ ਐਮ ਸ਼ੈੱਲ ਵਿੱਚ 2 ਗੁਣਾ 3 ਦੀ ਘਾਤ 2, 3 ਤੀਆ 9 ਤੇ 9 ਦੂਣੀ 18, 18 ਆ ਸਕਦੇ ਨੇ। ਚੌਥਾ ਆਰਬਿਟ ਐਨ ਸ਼ੈੱਲ 2 ਗੁਣਾ 4 ਦਾ ਵਰਗ, 4 ਦਾ ਵਰਗ 16, 16 ਗੁਣਾ 2 32। ਸੋ ਪਹਿਲੇ ਆਰਬਿਟ ਵਿੱਚ 2, ਦੂਜੇ 'ਚ 8, ਤੀਜੇ 'ਚ 18, ਚੌਥੇ 'ਚ 32। ਇਹ ਹੈਗਾ ਨੇਮ, ਇਹ ਵੰਡ ਜਿੱਦਾਂ ਆਰਬਿਟਾਂ ਵਿੱਚ ਕੀਤੀ ਜਾਂਦੀ ਹੈ। ਅਗਲੀ ਗੱਲ, ਇਹ ਕੁਝ ਸ਼ਰਤਾਂ ਵੀ ਨੇ ਇੱਥੇ।
ਦੂਜੀ ਸ਼ਰਤ ਇਹ ਵੇ, ਸਭ ਤੋਂ ਬਾਹਰੀ ਆਰਬਿਟ ਵਿੱਚ ਇਲੈਕਟ੍ਰਾਨਾਂ ਦੀ ਗਿਣਤੀ ਵੱਧ ਤੋਂ ਵੱਧ 8 ਹੋ ਸਕਦੀ ਹੈ, ਨਹੀਂ 8 ਤੋਂ ਅੱਗੇ ਨਹੀਂ ਜਾਏਗੀ। ਤੁਹਾਡੇ ਸਿਲੇਬਸ ਵਿੱਚ ਇੱਥੇ ਤੱਕ ਹੀ ਹੈਗਾ, ਮਤਲਬ 8 ਦੀ ਜਿਹੜੀ ਅਸੀਂ ਗੱਲ ਕਰਾਂਗੇ, ਤੁਹਾਨੂੰ ਇਹ ਤੋਂ ਅੱਗੇ ਜ਼ਿਆਦਾ ਫਿਕਰ ਕਰਨ ਦੀ ਲੋੜ ਨਹੀਂ ਕਿ ਵਾਲੇ ਤੁਸੀਂ ਇਹ ਕਾਨੂੰਨ ਯਾਦ ਰੱਖੋ ਕਿ ਜਿਹੜਾ ਬਾਹਰੀ ਹੋਏਗਾ ਉਹ 'ਚ ਵੱਧ ਤੋਂ ਵੱਧ 8 ਆ ਸਕਦੇ ਨੇ, ਠੀਕ ਹੈ ਨਾ? ਤੇ ਜਿਹੜਾ ਸਭ ਤੋਂ ਬਾਹਰੀ ਹੋਏਗਾ 8 ਤੋਂ ਵੱਧ ਨਹੀਂ ਆ ਸਕਦੇ। ਆਰਬਿਟ ਕ੍ਰਮ ਅਨੁਸਾਰ ਭਰਦੇ ਹਨ ਵਾਰੀ-ਵਾਰੀ, ਭਾਵ ਜਦੋਂ ਤੱਕ ਅੰਦਰਲੇ ਆਰਬਿਟ ਪੂਰੀ ਤਰ੍ਹਾਂ ਨਹੀਂ ਭਰ ਜਾਂਦੇ ਉਦੋਂ ਤੱਕ ਇਲੈਕਟ੍ਰੋਨ ਅਗਲੇ ਆਰਬਿਟ ਵਿੱਚ ਥਾਂ ਨਹੀਂ ਲੈਂਦੇ, ਠੀਕ ਹੈ। ਮਸਲਨ ਜਦੋਂ ਤੱਕ ਦੂਜੇ ਆਰਬਿਟ ਵਿੱਚ 8 ਇਲੈਕਟ੍ਰੋਨ ਭਰ ਨਹੀਂ ਜਾਂਦੇ, ਦੂਜੇ 'ਚ 8 ਹੁੰਦੇ ਨੇ, ਤਦੋਂ ਤੱਕ ਤੀਜਾ ਆਰਬਿਟ ਭਰਨਾ ਸ਼ੁਰੂ ਨਹੀਂ ਹੋਵੇਗਾ। ਨਾਲ ਹੀ ਇਹ ਚੇਤਾ ਰੱਖਣਾ ਜ਼ਰੂਰੀ ਹੈ ਕਿ ਸਭ ਤੋਂ ਬਾਹਰੀ ਆਰਬਿਟ ਵਿੱਚ 8 ਤੋਂ ਵੱਧ ਇਲੈਕਟ੍ਰੋਨ ਨਹੀਂ ਹੋ ਸਕਦੇ। ਇਹ ਜਿਹੜੀ ਗੱਲ ਹੈ, ਮੈਂ ਸਿਰਫ ਇਸੀ ਗੱਲ ਨੂੰ ਦੂਜੇ ਨਿਯਮ ਨੂੰ ਇੱਥੇ ਚੇਤਾ ਕਰਨ ਲਈ ਕਹਿ ਦਿੱਤੀ ਹੈ। ਪਰ ਬੱਚਿਓ, ਇਹ ਜਿਹੜੀ ਗੱਲ ਹੈਗੀ ਘੁੰਡੀ ਹੈਗੀ ਹੈ, ਇਹ ਤੁਹਾਡੇ ਸਿਲੇਬਸ ਵਿੱਚ ਅੱਗੇ ਨਹੀਂ ਹੈਗੀ। ਅਸੀਂ ਜਦੋਂ ਨਹੀਂ ਕਰਾਂਗੇ, ਤੁਹਾਡੇ ਲਈ ਸਿਰਫ ਮੁੱਢਲੇ ਜਿਹੜੇ ਸ਼ੁਰੂਆਤੀ 18 ਤੱਤ ਨੇ ਅਸੀਂ ਉਹਨਾਂ ਦਾ ਕਰਾਂਗੇ, ਤੇ ਬਾਕੀ ਜਿਹੜੇ ਤੱਤ ਨੇ ਅਗਲੀ ਵੱਡੀ ਕਲਾਸਾਂ ਵਿੱਚ ਉੱਥੇ ਫਿਰ ਤੁਹਾਨੂੰ ਇਹ ਗੱਲ ਸਮਝ ਆਏਗੀ ਕਿ ਇਹ ਦੋਨੋਂ ਗੱਲਾਂ ਕਿੱਦਾਂ ਨਾਲ ਨਾਲ ਚੱਲਦੀਆਂ ਨੇ, ਠੀਕ ਹੈ। ਆਓ ਹੁਣ ਦੇਖੀਏ ਅਗਲਾ ਸਵਾਲ। ਪਹਿਲੇ 18 ਤੱਤਾਂ ਦੇ ਪਰਮਾਣੂਆਂ ਦੀ ਬਣਤਰ ਚਿੱਤਰਾਂ ਰਾਹੀਂ ਦਰਸਾਓ। ਚਿੱਤਰਾਂ ਰਾਹੀਂ। ਸੋ ਪਹਿਲੇ 18 ਤੱਤਾਂ ਦੇ ਪਰਮਾਣੂ ਦੀ ਬਣਤਰ ਹੇਠਾਂ ਖਿੱਚੇ ਗਏ ਚਿੱਤਰਾਂ ਮੁਤਾਬਕ ਹੈ। ਇਹ ਤੁਹਾਨੂੰ ਬੱਚਿਓ ਆਉਣੀ ਚਾਹੀਦੀ ਹੈ ਤੇ ਬਹੁਤ ਹੀ ਸੌਖੀ ਹੈ। ਸਭ ਤੋਂ ਪਹਿਲਾਂ ਹਾਈਡਰੋਜਨ H, ਇਹ ਲਓ ਜੀ, ਇੱਕੋ ਆਰਬਿਟ ਹੈਗਾ ਤੇ ਇੱਕ ਇਲੈਕਟ੍ਰੋਨ ਹੈਗਾ H, hydrogen ਦਾ ਇਲੈਕਟ੍ਰੋਨ ਇੱਕ, ਇੱਕ ਲਾਤਾ ਇਲੈਕਟ੍ਰੋਨ ਹੈ ਵਾਲਾ। ਇਹ ਹੀਲੀਅਮ He, ਦੋ ਇਲੈਕਟ੍ਰੋਨ ਨੇ, ਇੱਕ ਇੱਥੇ ਪਾਤਾ, ਇੱਕ ਇੱਥੇ ਪਾਤਾ। ਲਓ ਜੀ, ਪਹਿਲਾ ਆਰਬਿਟ ਪੂਰਾ ਹੋ ਗਿਆ। ਪਹਿਲੇ ਆਰਬਿਟ 'ਚ ਦੋ ਹੀ ਆ ਸਕਦੇ ਨੇ, 2 n ਦੀ ਘਾਤ 1 ਤੇ 2 n ਦੀ ਘਾਤ 2, n 1 ਹੋ ਜਾਏਗਾ, 1 ਦੀ ਘਾਤ 2 1, 2 ਗੁਣਾ 1 ਬਰਾਬਰ 2। ਹੁਣ ਤੀਜਾ ਸ਼ੁਰੂ ਹੋ ਗਿਆ ਲੀਥੀਅਮ 2, ਪਹਿਲਾ ਆਰਬਿਟ 2 ਪੂਰੇ ਹੋ ਗਏ, ਹੁਣ ਅਗਲਾ 1, ਇਹ ਇੱਥੇ 1 ਆ ਗਿਆ, ਠੀਕ ਹੈ ਨਾ। ਹੁਣ 2 'ਚ ਕਿੰਨੇ ਆ ਸਕਦੇ ਨੇ? 8 ਆ ਸਕਦੇ ਨੇ। ਹੁਣ 8 ਤੱਕ ਜਾਵਾਂਗੇ ਆਪਾਂ। ਫਿਰ ਬੈਰੀਲੀਅਮ 2 2, ਬਾਹਰ 2 2। ਫਿਰ ਆ ਗਿਆ ਬੱਚੋ 2 ਬੋਰੋਨ 3, 1 2 3। ਫਿਰ ਆ ਗਿਆ ਕਾਰਬਨ 4, 1 2 3 4, ਠੀਕ ਹੈ। ਫਿਰ ਆ ਗਿਆ ਨਾਈਟ੍ਰੋਜਨ 5, ਗਿਣਤੀ ਅੱਗੇ ਵਧੀ ਜਾ ਰਹੀ ਹੈ ਨਾ, 1 2 3 4 5। ਫਿਰ ਆ ਗਿਆ ਆਕਸੀਜਨ 6। ਸੋ ਅੰਦਰ ਦੇ ਬੱਚੇ 2 ਹੈਗੇ ਨੇ, ਉਹ ਤੇ ਭਰ ਗਿਆ ਪੂਰਾ, ਹੁਣ ਬਾਹਰ ਦਾ ਭਰਦਾ ਪਿਆ, 1 2 3 4 5 6। ਕਿੰਨਾ ਸੌਖਾ ਬੱਚੋ। ਫਿਰ ਆ ਗਿਆ ਬੱਚੋ ਫਲੋਰੀਨ 7 ਆ ਗਏ, ਤੇ ਇੱਕ ਮੈਂ ਇੱਥੇ ਸੱਤਵਾਂ ਇੱਥੇ ਭਰ, 1 2 ਤੇ 3, ਸੱਤਵਾਂ ਭਰ ਦਿੱਤਾ। ਹੁਣ ਆ ਗਿਆ ਨਿਓਨ 8। ਲਓ ਜੀ, ਹੁਣ ਬੱਚੋ ਦੂਜਾ ਵੀ 8 ਭਰ ਗਿਆ ਨਾ, ਦੇਖੋ ਨਾ, ਪਹਿਲੇ 'ਚ 2 ਤੇ ਹੁਣ ਇਹਦੇ ਵਿੱਚ ਕਿੰਨੇ ਆ ਗਏ? 1 2 3 4 5 6 7 8, ਦੂਜੇ 'ਚ ਵੀ 8 ਆ ਗਏ ਨਿਓਨ। ਹੁਣ ਅਗਲਾ ਜਿਹੜਾ ਤੱਤ ਆਏਗਾ ਉਹ 'ਚ ਤੀਜਾ ਭਰਨਾ ਸ਼ੁਰੂ ਹੋ ਜਾਏਗਾ।
ਲਓ ਜੀ, ਇਹ ਆ ਗਿਆ ਸੋਡੀਅਮ 2 8 1। ਹੁਣ ਤੀਜੇ 'ਚ ਪਹਿਲਾ ਆ ਗਿਆ। ਮੈਗਨੀਸ਼ੀਅਮ ਤੀਜੇ 'ਚ ਦੂਜਾ ਆ ਗਿਆ 1, ਇੱਥੇ 2। ਫਿਰ ਆ ਗਿਆ ਐਲੂਮੀਨੀਅਮ 3, 1 2 3। ਫਿਰ ਆ ਗਿਆ ਸਿਲੀਕੋਨ 4, ਚੌਥਾ 1 2 3 4। ਲਓ ਜੀ, ਫਿਰ ਆ ਗਿਆ ਫਾਸਫੋਰਸ 5, 1 2 3 4 ਤੇ 5। ਫਿਰ ਆ ਗਿਆ ਬੱਚੋ ਸਲਫਰ 6, 1 2 3 4 5 ਤੇ 6। ਫਿਰ ਆ ਗਿਆ ਕਲੋਰੀਨ 7, 1 2 3 4 5 6 7। ਇਹ ਆ ਗਿਆ ਆਰਗਨ 8। ਇਹ ਦੇਖੋ ਬੱਚਿਓ, 1 2 3 4 5 6 7 8। ਤੁਹਾਡੇ ਸਿਲੇਬਸ ਇੱਥੇ ਤੱਕ ਹੀ ਹੈ। ਹੁਣ ਬੱਚਿਓ, ਇਹ ਮੈਂ ਤਾਂ ਕਹਿਣਾ ਚਾਹੁੰਦਾ ਸੀ ਵੀ ਬਾਹਰੀ ਜਿਹੜਾ ਹੈ ਉਹ 'ਚ 8 ਤੋਂ ਵੱਧ ਨਹੀਂ ਹੋ ਸਕਦੇ। ਹੁਣ ਜਿਹੜਾ ਚੌਥਾ ਆਏਗਾ ਨਾ ਬੱਚਿਓ, ਤੇ ਤੁਸੀਂ ਅਗਲਾ ਜਿਹੜਾ ਆਏਗਾ ਉਹ ਇੱਥੇ 9 ਨਹੀਂ ਹੋ ਸਕਦੇ। ਇੱਥੇ ਕਿੰਨੇ ਆ ਸਕਦੇ ਨੇ? ਇਹ ਤੀਜਾ ਹੈ ਨਾ, 3 ਤੀਆ 9 ਦੂਣੀ 18 ਆ ਸਕਦੇ ਨੇ। ਪਰ ਬੱਚੇ ਇੱਥੇ 9 10 11 ਇੱਦਾਂ ਨਹੀਂ ਹੈਗਾ, ਕਿਉਂਕਿ ਸ਼ਰਤ ਕਿਹੜੀ ਹੈਗੀ ਹੈ? ਬਾਹਰੀ ਜਿਹੜਾ ਹੈਗਾ ਸਭ ਤੋਂ ਬਾਹਰੀ ਔਰਬਿਟ, ਉਹ 'ਚ 8 ਤੋਂ ਵੱਧ ਨਹੀਂ ਆ ਸਕਦੇ। ਸੋ ਇੱਥੇ ਪਹਿਲੇ 1 ਆਏਗਾ, ਫਿਰ 2 ਆਏਗਾ, ਇੱਦਾਂ। ਪਰ ਉਹ ਤੁਹਾਡੇ ਸਿਲੇਬਸ ਨਹੀਂ ਹੈਗਾ। ਉਹ ਜਦੋਂ ਤੁਸੀਂ 11ਵੀਂ 12ਵੀਂ ਜਾਓਗੇ, ਜੇ ਸਾਇੰਸ ਲਓਗੇ, ਵਿਗਿਆਨ ਲਓਗੇ, ਉਹਦੇ ਵਿੱਚ ਇਹ ਕਵਰ ਕੀਤਾ ਜਾਏਗਾ। ਸੋ ਮੁੱਢਲੇ ਤੌਰ 'ਤੇ ਬੱਚਿਓ, ਤੁਹਾਡੇ ਲਈ ਇਹ 18 ਤੱਤ ਨੇ ਤੁਹਾਡੇ ਸਿਲੇਬਸ ਦੇ ਵਿੱਚ। ਇਹ ਸਮਝਣ ਲਈ ਕਿੰਨਾ ਸੌਖਾ ਤਰੀਕਾ ਹੈ। ਬਸ ਲੜੀਵਾਰ ਇੱਦਾਂ ਤੁਸੀਂ ਇਹ 18 ਤੱਤ ਜਿਹੜੇ ਬੜੇ ਸੌਖੇ ਯਾਦ ਕਰ ਲਓਗੇ। ਬਲਕਿ ਇਹ ਜਿਹੜੇ ਇਹਦੀ ਸਕਰੀਨਸ਼ਾਟ ਲੈ ਕੇ ਰੱਖ ਲਵੋ ਤੇ ਨਿਗਾਹ ਮਾਰਦੇ ਰਹੋ, ਤੇ ਇੱਦਾਂ ਤੁਸੀਂ ਗਿਣਤੀ ਦੇ ਹਿਸਾਬ ਨਾਲ ਬੜੇ ਆਰਾਮ ਦੇ ਨਾਲ 1 2 3 4 5 ਕਰਕੇ ਕਿੰਨਾ ਸੌਖਾ ਹੈਗਾ, ਚਿੱਤਰ ਬਣਾ ਦੋਗੇ, ਪੂਰੇ ਬਟਾ ਪੂਰੇ ਨੰਬਰ ਇਹਦੇ ਵਿੱਚ ਤੁਹਾਡੇ ਆ ਜਾਣਗੇ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੇ ਤਿੰਨ ਸਵਾਲ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।